ਛੋਲੇ ਭਟੂਰੇ ਖਾਓ ਅਤੇ ਭਾਰ ਘਟਾਓ, ਗੋਪਾਲ ਜੀ ਰੈਸਟੋਰੈਂਟ ਨੇ ਕੀਤਾ ਦਾਅਵਾ। ਛੋਲੇ ਭਟੂਰੇ ਖਾ ਘੱਟ ਹੁੰਦਾ ਵਜ਼ਨ। ਇਸ ਰੈਸਟੋਰੈਂਟ ਨੇ ਸੋਸ਼ਲ ਮੀਡੀਆ ਤੇ ਸ਼ੁਰੂ ਕੀਤੀ ਜੰਗ। ਛੋਲੇ ਭਟੂਰੇ ਖਾਓ ਤੇ ਵਜ਼ਨ ਘਟਾਓ, ਇਹ ਅਸੀਂ ਨਹੀਂ ਬਲਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਹ ਇੱਕ ਪੋਸਟਰ ਦੀ ਤਸਵੀਰ ਕਹਿ ਰਹੀ ਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਛੋਲੇ ਭਟੂਰੇ ਖਾਓ, ਵਜ਼ਨ ਘਟਾਓ ਤੇ ਬਿਮਾਰੀਆਂ ਨੂੰ ਭਜਾਓ। ਜਾਣੀ ਕਿ ਇੱਥੇ ਛੋਲੇ ਭਟੂਰਿਆਂ ਦੇ ਨਾਲ ਵਜ਼ਨ ਘਟਾਉਣ ਦੀ ਗੱਲ ਕੀਤੀ ਜਾ ਰਹੀ ਆ। ਤਾਂ ਦੱਸ ਦੇ ਕਿ ਇਹ ਰੈਸਟੋਰੈਂਟ ਦਿੱਲੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਛੋਲੇ ਭਟੂਰੇ ਖਾਣ ਦੇ ਨਾਲ ਵਜ਼ਨ ਘਟਦਾ ਆ। ਜਾਣੀ ਕਿ ਜੇ ਗੱਲ ਕਰੀਏ, ਇਸ ਪੋਸਟਰ ਦੇ ਵਾਇਰਲ ਹੋਣ ਤੋਂ ਬਾਅਦ ਜੰਗ ਜਿਹੜੀ ਆ ਉਹ ਕਾਫੀ ਜ਼ਿਆਦਾ ਵੱਧ ਗਈ ਆ। ਲੋਕ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ ਕਿ ਤੁਹਾਨੂੰ ਲੱਗਦਾ ਕਿ ਵਾਕਈ ਛੋਲੇ ਭਟੂਰੇ ਖਾਣ ਦੇ ਨਾਲ ਵਜ਼ਨ ਘਟ ਸਕਦਾ? ਪਰ ਡਾਕਟਰ ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦੀ ਸਲਾਹ ਦਿੰਦੇ ਨੇ। ਪਰ ਜੇ ਦੂਸਰੇ ਪਾਸੇ ਗੱਲ ਕਰ ਲਈਏ ਗੋਪਾਲ ਜੀ ਰੈਸਟੋਰੈਂਟ ਦੀ, ਤਾਂ ਇਹ ਕਹਿੰਦੇ ਨੇ ਕਿ ਛੋਲੇ ਭਟੂਰੇ ਖਾਣ ਦੇ ਨਾਲ ਵਜ਼ਨ ਜਿਹੜਾ ਹੈ ਵਾਕਈ ਹੀ ਘਟਦਾ। ਆਖਿਰ ਹੋਰ ਕੀ ਕੁਝ ਕਹਿੰਦੇ ਨੇ ਤੇ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤਾਂ ਆਓ ਤੁਹਾਨੂੰ ਦਿੰਦੇ ਹਾਂ ਪੂਰੀ ਜਾਣਕਾਰੀ। ਛੋਲੇ ਭਟੂਰੇ ਸੁਣ ਕੇ ਕਿਸ ਦੇ ਮੂੰਹ ਵਿੱਚ ਪਾਣੀ ਨਹੀਂ ਆਵੇਗਾ? ਜੇ ਛੋਲੇ ਭਟੂਰੇ ਦਿੱਲੀ ਦੇ ਹੋਣ ਤਾਂ ਕੀ ਕਹਿਣ ਦੀ ਲੋੜ ਹੈ। ਪਰ ਸਿਹਤਮੰਦ ਜੀਵਨ ਲਈ ਤੁਹਾਨੂੰ ਇਸ ਸਵਾਦ ਤੋਂ ਦੂਰ ਰਹਿਣ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਹਾਲਾਂਕਿ ਦਿੱਲੀ ਦੇ ਇੱਕ ਰੈਸਟੋਰੈਂਟ ਦਾ ਦਾਅਵਾ ਇਸ ਤੋਂ ਬਿਲਕੁਲ ਵੱਖਰਾ ਆ। ਗੋਪਾਲ ਜੀ ਰੈਸਟੋਰੈਂਟ ਦਾ ਕਹਿਣਾ ਹੈ ਕਿ ਛੋਲੇ ਭਟੂਰੇ ਖਾ ਕੇ ਭਾਰ ਘਟਾਇਆ ਜਾ ਸਕਦਾ, ਇਸ ਤੋਂ ਇਲਾਵਾ ਬਿਮਾਰੀਆਂ ਨੂੰ ਵੀ ਦੂਰ ਕੀਤਾ ਜਾ ਸਕਦਾ। ਜਦੋਂ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਤਾਂ ਇਸ ਮੁੱਦੇ ਤੇ ਭਾਰੀ ਬਹਿਸ ਛਿੜ ਗਈ। ਭਾਰ ਘਟਾਉਣ ਲਈ ਤੁਹਾਨੂੰ ਤੇਲ ਅਤੇ ਮਸਾਲਿਆਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਜਾਂਦੀ ਆ, ਪਰ ਗੋਪਾਲ ਜੀ ਰੈਸਟੋਰੈਂਟ ਦੀ ਕਹਾਣੀ ਬਾਕੀ ਰੈਸਟੋਰੈਂਟਾਂ ਦੇ ਨਾਲੋਂ ਬਿਲਕੁਲ ਵੱਖਰੀ ਹੈ। ਰੈਸਟੋਰੈਂਟ ਨੇ ਅਜਿਹੀ ਮਾਰਕੀਟਿੰਗ ਰਣਨੀਤੀ ਬਣਾਈ ਹੈ ਜਿਸ 'ਚ ਦਾਅਵਾ ਕੀਤਾ ਗਿਆ ਕਿ ਛੋਲੇ ਭਟੂਰੇ ਖਾਣ ਨਾਲ ਨਾ ਸਿਰਫ ਗ੍ਰਾਹਕ ਨੂੰ ਖੁਸ਼ੀ ਮਿਲੇਗੀ, ਸਗੋਂ ਮਾਲਕ ਨੂੰ ਵੀ ਫਾਇਦਾ ਹੋਵੇਗਾ। ਰੈਸਟੋਰੈਂਟ ਦੇ ਅੰਦਰ ਇੱਕ ਵੱਡੇ ਬੋਰਡ ਤੇ ਲਿਖਿਆ ਹੈ ਕਿ ਛੋਲੇ ਭਟੂਰੇ ਖਾਓ, ਭਾਰ ਘਟਾਓ ਅਤੇ ਬਿਮਾਰੀਆਂ ਤੋਂ ਛੁਟਕਾਰਾ ਪਾਓ। ਹੁਣ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਜਾਂ ਨਹੀਂ ਮਿਲਦਾ, ਇਹ ਤਾਂ ਜਿਹੜੇ ਲੋਕ ਛੋਲੇ ਭਟੂਰੇ ਖਾਂਦੇ ਨੇ ਉਹਨਾਂ ਨੂੰ ਹੀ ਪਤਾ ਹੋਵੇਗਾ, ਜਾਂ ਇਹ ਕਹਿ ਸਕਦੇ ਆ ਕਿ ਜਿਹੜੇ ਗੋਪਾਲ ਜੀ ਰੈਸਟੋਰੈਂਟ ਦੇ ਵਿੱਚ ਜਾਂਦੇ ਨੇ ਜਾਂ ਉਹਨਾਂ ਨੂੰ ਪਤਾ ਹੋਵੇਗਾ। ਸੋਸ਼ਲ ਮੀਡੀਆ ਪਲੇਟਫਾਰਮ X ਤੇ ਰੈਸਟੋਰੈਂਟ ਦੀਆਂ ਤਸਵੀਰਾਂ ਪੋਸਟ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ ਹੈ ਕਿ ਤੁਸੀਂ ਦਿੱਲੀ 'ਚ ਹੀ ਇਸ ਦੀ ਉਮੀਦ ਕਰ ਸਕਦੇ ਹੋ। ਛੋਲੇ ਭਟੂਰੇ ਖਾਣ ਨਾਲ ਭਾਰ ਵੀ ਘੱਟ ਹੋਵੇਗਾ ਤੇ ਬਿਮਾਰੀਆਂ ਵੀ ਦੂਰ ਹੋ ਜਾਣਗੀਆਂ। ਉਹਨਾਂ ਦੀ ਇਹ ਪੋਸਟ ਤੁਰੰਤ ਵਾਇਰਲ ਹੋ ਗਈ। ਇਸ ਤੇ ਹਜ਼ਾਰਾਂ ਵਿਚਾਰ ਆ ਚੁੱਕੇ ਨੇ ਅਤੇ ਟਿੱਪਣੀਆਂ ਦਾ ਵੀ ਹੜ੍ਹ ਆ ਗਿਆ। ਸੋ ਦੱਸ ਦਈਏ ਕਿ ਛੋਲੇ ਭਟੂਰਿਆਂ ਦੇ ਨਾਲ ਵਾਕਈ ਹੀ ਵਜ਼ਨ ਘਟਦਾ, ਇਸ ਦੇ ਬਾਰੇ ਤਾਂ ਹੁਣ ਉਹ ਰੈਸਟੋਰੈਂਟ ਵਾਲੇ ਹੀ ਦੱਸ ਸਕਦੇ ਨੇ, ਪਰ ਬਾਕੀ ਉਹਨਾਂ ਦੀਆਂ ਜਿਹੜੀਆਂ ਰੈਸਟੋਰੈਂਟ ਦੀਆਂ ਕੁਝ ਤਸਵੀਰਾਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। Bureau report, Hamdard T V.